ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਆਜ਼ਾਦੀ ਮਿਲੀ ਹੈ, ਉਹ ਸਿੱਖ ਨੂੰ ਨਹੀਂ ਮਿਲੀ। ਜਿਹੜਾ ਸਿੱਖ ਪਾਕਿਸਤਾਨ 'ਚ ਰਹਿ ਗਿਆ, ਉਹ ਮੁਸਲਮਾਨ ਦੇ ਅਧੀਨ ਹੈ। ਜਿਹੜਾ ਇੱਧਰ ਇੰਡੀਆ 'ਚ ਆ ਗਿਆ, ਉਹ ਹਿੰਦੂ ਦੇ ਅਧੀਨ ਹੈ। ਫਿਰ ਜਦੋਂ ਆਪਣੀ ਕੌਮੀਅਤ ਦੀ ਸਰਕਾਰ ਹੀ ਨਾ ਕਿਤੇ ਹੋਵੇ, ਫਿਰ ਉਹ ਸਾਡੇ ਬਾਰੇ ਸੋਚ ਨਹੀਂ ਸਕਦੀ ਹੈ। ਜਿਹੜੀਆਂ ਡੈਮਾਂ ਬਣਾਈਆਂ ਭਾਖੜੇ ਦੇ ਉੱਤੇ, ਫਿਰ ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਚਨਾਬ ਦੇ ਉੱਤੇ, ਇਹ ਸਾਰੇ ਦਰਿਆ punjab ਦੇ ਹੈ ਤੇ ਜਿਹੜੇ ਹੈਡਵਰਕ ਹੈ ਇਹਨਾਂ ਦੇ, ਉਹਨਾਂ ਦਾ ਕੰਟਰੋਲ ਦਿੱਲੀ ਦੇ ਹੱਥ ਦੇ ਵਿੱਚ ਹੈ। ਸਾਡੇ punjab ਦੇ ਕੋਲੇ ਕੋਈ ਉਹਦਾ ਕੰਟਰੋਲ ਨਹੀਂ ਹੈ। ਜਿਹੜੀ ਸੈਂਟਰ ਹਿੰਦੂਤਵਾ ਦੀ ਸਰਕਾਰ ਹੈ, ਉਹਦੇ ਕੋਲੇ ਸਾਰੇ ਵਿਗਿਆਨਿਕ ਮਸ਼ੀਨਰੀ ਹੈ ਕਿ ਕਦੋਂ ਮੀਂਹ ਪਊਗਾ, ਕਿੰਨਾ ਮੀਂਹ ਪਊਗਾ, ਚੋਟੀਆਂ ਤੋਂ ਬਰਫ਼ ਕਿੰਨੀ ਢਲੂਗੀ, ਕਿੰਨਾ ਪਾਣੀ ਥੱਲੇ ਸਰੋਵਰਾਂ ਚ ਆਊਗਾ। ਜੇ ਸੈਂਟਰ ਦੇ ਕੋਲੇ ਸਾਰੇ ਵਿਗਿਆਨਿਕ ਢਾਂਚੇ ਹੈਗੇ ਐ ਇਹ ਬਾਰਿਸ਼ ਦੇ, ਫਿਰ ਉਹਨਾਂ ਨੇ ਇੰਨਾ ਪਾਣੀ ਇਹਨਾਂ ਸਰੋਵਰਾਂ ਦੇ ਵਿੱਚ ਕਿਉਂ ਜਮ੍ਹਾਂ ਹੋਣ ਦਿੱਤਾ, ਜਦੋਂ ਸਾਰਾ ਕੁਝ ਇਹਨਾਂ ਨੂੰ ਪਤਾ ਹੈ? ਹੁਣ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ ਕਿ ਹੁਣ ਬਰਸਾਤ ਦਾ ਮੌਸਮ ਖਤਮ ਹੋ ਗਿਆ। ਜੇ ਇਹਨਾਂ ਨੂੰ ਪਤਾ ਹੈ ਕਿ ਬਰਸਾਤ ਖਤਮ ਹੋ ਗਈ ਹੈ, ਫਿਰ ਮਸ਼ੀਨਰੀ ਦੇ ਰਾਹੀਂ ਇਹਨਾਂ ਨੂੰ ਪਤਾ ਨਹੀਂ ਹੈ ਕਿ ਬਾਰਿਸ਼ ਕਿੰਨੀ ਪਊਗੀ? ਸਾਰਾ ਪਤਾ ਹੈ। ਇਹਨਾਂ ਨੇ ਇੱਕ ਵਾਰੀ ਫੇਰ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਸਰੋਵਰ ਪਾਣੀ ਦੇ ਨਾਲ ਭਰ ਰਹੇ ਸੀਗੇ, ਜੇ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਥੋੜਾ ਥੋੜਾ ਪਾਣੀ ਛੱਡਦੇ ਜਾਂਦੇ ਤਾਂ ਇੰਨਾ ਪਾਣੀ ਸਰੋਵਰਾਂ ਦੇ ਵਿੱਚ ਇਕੱਠਾ ਨਹੀਂ ਸੀ ਹੋਣਾ।
ਬਿਲਕੁਲ ਸਰੋਵਰਾਂ ਦੇ ਸਿਰ ਤੱਕ ਪਾਣੀ ਇਹਨਾਂ ਨੇ ਭਰਤਾ। ਫਿਰ ਇਹ ਕਹਿੰਦੇ ਐ ਕਿ ਸਰੋਵਰਾਂ ਦੀ ਕੰਧ ਟੁੱਟ ਜੂਗੀ ਤੇ ਸਰੋਵਰਾਂ ਦਾ ਪਾਣੀ ਸਾਰਾ ਆ ਜਾਊਗਾ। ਹੁਣ ਤੁਹਾਨੂੰ ਤੁਹਾਨੂੰ ਦੱਸਾਂ ਕਿ ਇੱਕ ਤਾਂ ਸਾਡੇ ਸਿੱਖਾਂ ਦੇ ਉੱਤੇ ਵਿਪਤਾ ਹੈਗੀ ਹੈ, ਪੰਜਾਬੀਆਂ ਤੇ, ਐਟਮ ਬੰਬ ਦੀ, ਜਿਹੜਾ ਇੰਡੀਆ ਦੇ ਕੋਲੇ ਹੈਗਾ। ਦੂਜਾ ਬੰਬ ਹੈ ਪਾਣੀ ਦਾ, ਇਸ ਨੂੰ ਕਹਿੰਦੇ ਆ ਹਾਈਡਰੋਲੋਜੀਕਲ ਵਾਰ। ਇਹ ਐਟਮ ਬੰਬ ਦੇ ਬਰਾਬਰ ਦਾ ਹਥਿਆਰ ਅੱਜ ਹਿੰਦੂ ਬਹੁ ਗਿਣਤੀ ਦੇ ਹੱਥ ਦੇ ਵਿੱਚ ਹੈ। ਜੇ ਇਹ ਸਾਰੇ ਡੈਮਾਂ ਦੇ ਗੇਟ ਖੋਲ ਦਿੰਦੇ ਐ, ਇਹ ਸਾਰਾ ਪੰਜਾਬ ਚੜ੍ਹਦਾ ਤੇ ਲਹਿੰਦਾ ਇਹ ਸਾਰਾ ਡੁੱਬ ਜਾਊਗਾ। ਇਹਨਾਂ ਦੀਆਂ ਚਲਾਕੀਆਂ ਦਾ ਮੈਨੂੰ ਪਤਾ ਹੈ, ਪੜ੍ਹੇ ਲਿਖੇ ਐ, ਖੋਜ ਕਰਦੇ ਐ। ਜਦੋਂ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਨੇ ਕਬਜ਼ਾ ਕਰ ਲਿਆ ਸੀਗਾ, ਇਹ ਇੰਡੀਆ ਦੀ ਹਕੂਮਤ ਨੇ ਜਿਹੜੇ ਦੋ ਦਰਿਆ ਅਫਗਾਨਿਸਤਾਨ ਦੇ ਵਿੱਚੋਂ ਆਉਂਦੇ ਐ, ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਆਉਂਦੇ ਐ, ਇੱਕ ਦੇ ਉੱਤੇ ਸਾਲਮਾ ਡੈਮ ਬਣਾਈ ਹੈ, ਦੂਜਾ ਸ਼ਾਹਤੂਤ ਜੈ ਡੈਮ ਬਣਾਈ ਹੈ। ਹੁਣ ਕਿੰਨੀਆਂ ਡੈਮ ਹੈ? ਭਾਖੜਾ, ਬਿਆਸ, ਰਾਵੀ, ਚਨਾਬ, ਸਾਲਮਾ ਡੈਮ, ਸ਼ਹਿਤੂਤ ਡੈਮ। ਸਾਨੂੰ ਕਿਸੇ ਵੇਲੇ ਵੀ ਇਹ ਪਾਣੀ ਦੇ ਨਾਲ ਡੁਬੋ ਸਕਦੇ ਆ। ਜੇ ਐਟਮ ਬੰਬ ਨਾਲ ਨਾ ਅਸੀਂ ਮਰੇ ਤੇ ਪਾਣੀ ਦੇ ਨਾਲ ਸਾਡੀ ਤਬਾਹੀ ਫੇਰ ਦੂਗੀ। ਇਹਦਾ ਤੁਸੀਂ ਦੇਖ ਹੀ ਲਿਆ ਕੀ ਇਹਦਾ ਹੋਇਆ, ਨੁਕਸਾਨ ਹੋਇਆ। ਅਸੀਂ ਬਾਬਾ ਜੀ ਨਾਲ ਵੀ ਗੱਲ ਕਰਾਂਗੇ, ਬਾਬਾ ਜੀ ਨੂੰ ਕਹਾਂਗੇ ਕਿ ਇਹ ਜਿਹੜੇ ਬੰਦ ਤੁਸੀਂ ਲਾਏ ਐ ਤੇ ਸਾਰੇ ਔਖੇ ਹੋਏ ਹੋਏ ਐ, ਇਹ ਪਾਣੀ ਦੀ ਰਫ਼ਤਾਰ ਤੁਸੀਂ ਸਿੱਧੀ ਜਿਵੇਂ ਜਿਵੇਂ ਚੱਲਦੀ ਹੈ ਉਸ ਤਰ੍ਹਾਂ ਇਸ ਨੂੰ ਚੱਲਣ ਦਿਓ। ਸੋ ਜਿਹਨੂੰ ਸੁਰਤ ਨਾ ਹੋਵੇ ਉਹਨੂੰ ਰੱਬ ਉਹਨੂੰ ਰਾਹ ਨਹੀਂ ਲੱਭਦਾ ਹੁੰਦਾ। ਹੁਣ ਤੁਸੀਂ ਮੈਨੂੰ ਦੱਸੋ ਕਿ ਗੁਰੂ ਨਾਨਕ ਸਾਹਿਬ ਨੇ ਮਨੂ ਸਮ੍ਰਿਤੀ ਹਿੰਦੂਆਂ ਦੇ ਗ੍ਰੰਥ ਦੇ ਖਿਲਾਫ ਬਗਾਵਤ ਕਰਤੀ, ਝਾੜੂ ਬੋਕਰਾਂ ਸਿੱਟਦੀਆਂ। ਦਸਾਂ ਗੁਰੂਆਂ ਨੇ ਸਾਨੂੰ ਹਥਿਆਰ ਫੜਾਤੇ, ਤੋਪਾਂ ਬੰਦੂਕਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਫੇਰ ਤੁਸੀਂ ਫੇਰ ਝਾੜੂ ਨੂੰ ਵੋਟਾਂ ਪਾਤੀਆਂ। ਹੁਣ ਆਪਾਂ ਪਿੱਟੀ ਚੱਲੀਏ ਫਲਾਣੇ ਨੂੰ ਫਲਾਣੇ ਨੂੰ, ਪਰ ਆਹ ਤਾਂ ਦੱਸੋ ਨਾ ਮੈਨੂੰ ਆਪਣੀ ਦਲੀਲ ਕਿ ਝਾੜੂ ਨੂੰ ਵੋਟਾਂ ਕਾਹਦੇ ਲਈ ਪਾਤੀਆਂ। ਇਹਨਾਂ ਦਾ ਨਾ ਤੁਸੀਂ ਪਿਛੋਕੜ ਦੇਖਿਆ ਹੈ, ਨਾ ਅਗਾਂਹ ਦੇਖੀ ਹੈ, ਫੜ ਕੇ ਝਾੜੂ ਨੂੰ ਗੱਦੀ ਦੇ ਉੱਤੇ ਬਿਠਾਤਾ। ਮਹਾਰਾਜ ਨੇ ਤਾਂ ਝਾੜੂ ਖਤਮ ਕਰਤੇ। ਆਪਾਂ ਬੇਸ਼ਰਮ ਲੋਕਾਂ ਨੇ ਝਾੜੂ ਫੇਰ ਫੜ ਲਿਆ। ਤੁਹਾਨੂੰ ਕਈ ਵਾਰੀ ਕਹਿੰਦੇ ਐ ਕਿ ਤੁਸੀਂ ਸਿੱਖ ਮਜ਼ਹਬ ਦੇ ਵਿੱਚ ਆਓ, ਸ਼ਸਤਰ ਰੱਖੋ, ਸਾਰਾ ਕੁਝ ਕਰੋ ਤੇ ਸਰਕਾਰ ਇਹੋ ਜਿਹੀ ਲਿਆਓ ਜਿਹੜੀ ਤੁਹਾਡੇ ਦਿਲ ਦੀ ਹੋਵੇ, ਜਿਹੜਾ ਤੁਹਾਡੇ ਦਿਲ ਪਛਾਣੇ, ਉਹਦੇ ਮੁਤਾਬਕ ਉਹ ਕੰਮ ਕਰੇ। ਹੁਣ ਤਾਂ ਇਹ ਅਸੀਂ ਆਪ ਭਾਖੜਾ, ਬਿਆਸ, ਰਣਜੀਤ ਸਾਗਰ ਡੈਮ, ਚਨਾਬ, ਇਹ ਤਾਂ ਸਾਡਾ ਕਸੂਰ ਹੈ ਕਿ ਅਸੀਂ ਇੱਥੋਂ ਦਾ ਪ੍ਰਬੰਧ ਇਹੋ ਜਿਹਾ ਕੀਤਾ ਕਿ punjab ਦਾ ਹੱਥ ਉਹਦੇ ਵਿੱਚ ਹੈ ਹੀ ਨਹੀਂ, ਸਾਰੇ ਸੈਂਟਰ ਦੇ ਬਾਬੂ ਵਾੜ ਤੇ। ਫਿਰ ਹੋਣਾ ਤਾਂ ਇਹੀ ਸੀਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਆਪਾਂ ਨੇ ਹਨੂਮਾਨ ਦੇ ਦੇਸ਼ ਦੇ ਵਿੱਚ ਰਹਿਣਾ ਹੈ, ਫਿਰ ਬਾਂਦਰਾਂ ਨੂੰ ਅੱਗੇ ਨਹੀਂ ਲਾਈਦਾ। ਬਾਂਦਰ ਬਹੁਤ ਕਾਬਲ ਹੁੰਦਾ ਹੈ। ਮੈਨੂੰ ਪਤਾ ਹੈ ਬਾਂਦਰ ਅੱਗ ਲਗਾ ਸਕਦਾ ਹੈ, ਪਰ ਬਾਂਦਰ ਅੱਗ ਨੂੰ ਨਹੀਂ ਬੁਝਾ ਸਕਦਾ। ਸਾਰਾ ਕੁਝ ਤੁਹਾਨੂੰ ਦਿੱਤਾ, ਸਾਰਾ ਕੁਝ ਕੀਤਾ, ਫੇਰ ਉਹੀ ਰਾਹ ਚੱਲ ਪੈਣਾ, ਕਾਂਗਰਸ ਨੂੰ ਵੋਟ ਪਾ ਦੇਣੀ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ। ਹੁਣ ਬੀਜੇਪੀ ਤੇ ਆਰਐਸਐਸ ਚੰਬੜੀ ਫਿਰਦੀ ਹੈ, ਹੁਣ ਉਹਨੂੰ ਲੈ ਆਵਾਂਗੇ। ਬਾਦਲ ਵੀ ਵੱਡੇ ਹੋਏ ਪਏ ਐ। ਜੇ ਬੰਦੇ ਫੇਲ ਕੀਤੇ ਹੋਏ ਆਏ ਐ, ਫੇਰ ਆਪਣੇ ਦਿਮਾਗ ਨੂੰ ਨਹੀਂ ਪਤਾ ਹੈਗਾ ਕਿ ਇਹ ਬੰਦੇ ਰਾਜ ਨਹੀਂ ਕਰ ਸਕਦੇ ਹੈਗੇ। ਇਹ ਖੁਦ ਮੁਖਤਿਆਰ ਹੈਗੇ ਐ, ਆਪਣੇ ਝੋਲੇ ਭਰਦੇ ਐ। ਇਹ ਪਬਲਿਕ ਦਾ ਫਾਇਦਾ ਇਹਨਾਂ ਦੇ ਮਨ ਦੇ ਵਿੱਚ ਨਹੀਂ ਹੈ।
ਕਦੇ ਕਿਸੇ ਨੇ ਇਹ ਗੱਲ ਕੀਤੀ ਹੈ ਕਾਂਗਰਸ, ਆਮ ਆਦਮੀ ਪਾਰਟੀ, ਬਾਦਲ ਦਲੀਆਂ, ਬੀਜੇਪੀ ਨੇ ਸਾਡੇ punjab ਤੇ ਸਿੱਖਾਂ ਦੇ ਹੱਕ ਦੇ ਵਿੱਚ? ਮੈਂ ਤਾਂ ਨਹੀਂ ਕਦੇ ਸੁਣੀ ਹੈਗੀ। ਜੇ ਕੀਤੀ ਨਹੀਂ, ਫਿਰ ਅਸੀਂ ਇਹਨਾਂ ਦੇ ਕੀ ਲੱਗਦੇ ਆਂ? ਅਸੀਂ ਇਹਨਾਂ ਦੇ ਚਮਚੇ ਆਂ, ਵੋਟ ਇਹਨਾਂ ਨੂੰ ਪਾਉਣੀ ਹੈ। ਮੇਰੇ ਨਾਨੀ ਜੀ ਸੇਵਾ ਕਰਦੇ ਸੀਗੇ ਹਸਪਤਾਲਾਂ 'ਚ ਜਾ ਕੇ। ਇੱਕ ਬੀਬੀ ਦੇ ਬੱਚਾ ਹੋਣਾ ਸੀਗਾ, ਉੱਚੀ ਉੱਚੀ ਰੋਈ ਜਾਵੇ ਤੇ ਮਾਂ ਜੀ ਮੇਰੇ ਉਹਨੂੰ ਕਹਿੰਦੇ, ਬੀਬੀ ਹੁਣ ਤਾਂ ਤੂੰ ਉੱਚੀ ਉੱਚੀ ਰੋਈ ਜਾਂਦੀ ਐ, ਜਦੋਂ ਬੱਚਾ ਹੋ ਗਿਆ ਫੇਰ ਤੂੰ ਸੁਰਖੀ ਲਾ ਕੇ ਫੇਰ ਉਹਦੇ ਅੱਗੇ ਅੱਗੇ ਫਿਰੇਗੀ। ਸੋ ਮੇਰਾ ਮਤਲਬ ਹੈ ਕਿ ਆਪਾਂ ਨੂੰ ਦੁੱਖ ਦਾ ਪਤਾ ਹੀ ਨਹੀਂ ਹੈ, ਕਿੱਥੇ ਹੈ ਬਿਮਾਰੀ, ਕਿੱਥੇ ਸੱਟ ਮਾਰਨੀ ਹੈ, ਕੋਈ ਆਪਾਂ ਨੂੰ ਨਹੀਂ ਪਤਾ ਹੈਗਾ। ਤੀਹ ਤੀਹ ਸਾਲ ਦੇ ਸਿੱਖ ਆਜ਼ਾਦੀ ਘੁਲਾਟੀਏ ਜੇਲ੍ਹਾਂ ਦੇ ਵਿੱਚ ਬੈਠੇ ਹੈ। ਕਦੇ ਇਹਨਾਂ ਨੇ ਪਾਰਟੀ ਨੇ ਪੁੱਛਿਆ ਕਿ ਤੀਹ ਤੀਹ ਸਾਲ ਤੋਂ ਕਿਹੜੇ ਕਾਨੂੰਨ ਦੇ ਥੱਲੇ ਸਿੱਖਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਪਾਈ ਰੱਖਿਆ? ਕਿਸੇ ਪਾਰਟੀ ਨੇ ਜਵਾਬ ਨਹੀਂ ਦਿੱਤਾ। ਸੋ ਸਾਧ ਸੰਗਤ ਜੀ, ਆਪਾਂ ਆਪਣਾ ਸੋਚੀਏ, ਕਿਸੇ ਹੋਰ ਦੀ ਸੋਚਣ ਦੀ ਲੋੜ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ, ਪਹਿਲੀ ਪਾਤਸ਼ਾਹੀ ਨੇ ਦੋ ਕੰਮ ਕੀਤੇ ਹੈ। ਇੱਕ ਨਵਾਂ ਧਰਮ ਬਣਾਤਾ, ਇੱਕ ਨਵੀਂ ਕੌਮ ਦੇਤੀ ਸਾਨੂੰ। ਤੇ ਸਾਰੇ ਦਸ ਗੁਰੂਆਂ ਨੇ, ਆਪਾਂ ਮੀਰੀ ਪੀਰੀ ਦੇ ਸਥਾਨ ਤੇ ਹੈ, ਇਹਨਾਂ ਨੇ ਕਿਹਾ ਕਿ ਅਸੀਂ ਰਾਜ ਕਰਨ ਵਾਲੀ ਕੌਮ ਹੈ। ਪਹਿਲਾ ਹੁਕਮਨਾਮਾ ਗੁਰੂ ਹਰਗੋਬਿੰਦ ਸਾਹਿਬ ਦਾ ਸੀ ਕਿ ਕੋਈ ਪੈਸਾ ਪੂਸਾ ਨਾ ਚਾੜ੍ਹੇ, ਜਾਂ ਸਾਡੇ ਦੀਵਾਨ ਦੇ ਵਿੱਚ ਘੋੜੇ ਲੈ ਕੇ ਆਏ ਜਾਂ ਸ਼ਸਤਰ ਲੈ ਕੇ ਆਏ। ਕਿ ਉਹਨਾਂ ਨੂੰ ਪੈਸਾ ਨਹੀਂ ਸੀ ਚਾਹੀਦਾ, ਪਰ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਨਵਾਂ ਧਰਮ ਹੈ, ਇਸ ਦੀ ਰੱਖਿਆ ਕਰਨ ਦੇ ਲਈ ਸਾਨੂੰ ਤਾਕਤ ਵੀ ਚਾਹੀਦੀ ਹੈ। ਜਿੰਨਾ ਚਿਰ ਤਾਕਤ ਨਹੀਂ ਹੋਊਗੀ, ਉਨਾ ਚਿਰ ਰਾਜ ਨਹੀਂ ਹੋ ਸਕਦਾ।
ਸੋ ਕਿੰਨੇ ਸਾਲ ਹੋ ਗਏ? ਚਾਲੀ ਸਾਲ ਮੈਨੂੰ ਮੈਂ ਕਿਤੇ ਮੂੰਹ ਸਰਕਾਰ ਕੰਨੀ ਕੀਤਾ? ਦੱਸੋ ਜੇ ਕੋਈ ਕਿਤੇ ਕੋਈ ਨੌਲੇਜ ਹੈ। ਤੁਹਾਡੀ ਸੇਵਾ ਕੀਤੀ ਹੈ, ਸੇਵਾ ਕਰਦਾ ਰਹੂੰਗਾ। ਜਿਹੜੀ ਚਿੱਟੀ ਚਾਦਰ ਉੱਨੀ ਸੌ ਉਨਾਨਵੇਂ ਦੇ ਵਿੱਚ ਮੈਨੂੰ ਪੰਜ ਸਾਲ ਦੀ ਤਨਾਈ ਕੈਦ ਤੋਂ ਤੁਸੀਂ ਛੁਡਾਇਆ ਸੀ, ਉਹ ਤੁਹਾਡੀ ਚਾਦਰ ਦੇ ਉੱਤੇ ਕੋਈ ਦਾਗ ਨਹੀਂ ਪੈਣ ਦਿੱਤਾ। ਤਾਂ ਫੇਰ ਫੇਰ ਉਧਰ ਚਲੇ ਜਾਣਾ। ਮੁਸਲਮਾਨ ਹੈ, ਉਹ ਆਪਣੀ ਕੌਮ ਨੂੰ ਪਾਲਦਾ ਹੈ। ਹਿੰਦੂ ਹੈ, ਉਹ ਆਪਣੀ ਕੌਮ ਨੂੰ ਪਾਲਦਾ ਹੈ। ਅਸੀਂ ਬੀਜੇਪੀ ਦੀ ਟਿਕਟ, ਕਾਂਗਰਸ ਦੀ ਟਿਕਟ, ਆਮ ਪਾਰਟੀ ਦੀ ਟਿਕਟ ਦੇ ਉੱਤੇ ਲੜਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਦੇ ਉੱਤੇ ਕੋਈ ਹਿੰਦੂ ਤਿਆਰ ਹੈ ਲੜਨ ਨੂੰ? ਨਹੀਂ, ਕਿਉਂ ਕਰਕੇ ਇੱਕ ਸਿੱਖ ਕੌਮੀਅਤ ਦੀ ਪਾਰਟੀ ਹੈ। ਸੋ ਜਿੰਨਾ ਚਿਰ ਆਪਣੀ ਕੌਮੀਅਤ ਦੀ ਪਛਾਣ ਨਹੀਂ ਹੋਊਗੀ, ਉਨਾ ਚਿਰ ਸਾਡੇ ਵਿੱਚ ਇਹੀ ਰੋਣ ਧੋਣ ਰਹੂਗਾ। ਇਹ ਸਾਰੀ ਰਿਪੋਰਟ ਮੈਂ ਕਰੂੰਗਾ ਤਾਂ ਸਹੀ, ਪਰ ਜੇ ਤੁਸੀਂ ਵੀ ਇਮਦਾਦ ਕਰੋਗੇ ਕਿ ਇੰਡੀਆ ਦੇ ਕੋਲੇ ਦੋ ਸ਼ਸਤਰ ਹੈ, ਐਟਮ ਬੰਬ ਹੈ, ਹਾਈਡਰੋਲੋਜੀਕਲ ਵਾਰ ਹੈ ਪਾਣੀ ਦਾ। ਪਾਣੀ ਛੱਡ ਕੇ ਸਾਰਾ ਪਾਕਿਸਤਾਨ punjab ਇਹ ਡੁਬੋ ਸਕਦੇ ਹੈ। ਤੇ ਇਹਨਾਂ ਨੇ ਇਸਤੇਮਾਲ ਕੀਤਾ ਐਤਕੀ, ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਜਿਵੇਂ ਪਹਿਲਾਂ ਸਮਝਾਇਆ, ਇਹਨਾਂ ਦੇ ਕੋਲੇ ਸਾਰੀਆਂ ਮਸ਼ੀਨਾਂ ਹੈਗੀਆਂ ਜਿਹੜਾ ਦੱਸ ਸਕਦੀ ਹੈ ਕਿ ਬਰਫ਼ ਕਿੰਨੀ ਢਲੂਗੀ ਤੇ ਮੀਂਹ ਕਿੰਨਾ ਪਊਗਾ। ਜੇ ਸਾਰੀ ਮਸ਼ੀਨਰੀ ਹੈਗੀ ਹੈ, ਫਿਰ ਇਹਨਾਂ ਨੇ ਡੈਮਾਂ ਨੂੰ ਕਿਉਂ ਉੱਤੇ ਤੱਕ ਨੱਕੇ ਤੱਕ ਭਰਨ ਦਿੱਤਾ? ਸੋ ਸਾਧ ਸੰਗਤ ਜੀ, ਅਸੀਂ ਆਸ ਕਰਦੇ ਹਾਂ ਕਿ ਆਪਾਂ ਆਪਣੇ ਲਈ ਵੀ ਸੋਚਾਂਗੇ ਕਦੇ। ਬਥੇਰਾ ਸੋਚ ਲਿਆ ਦੂਜੀਆਂ ਕੌਮਾਂ ਦੇ ਲਈ। ਜੇ ਗੁਰੂ ਸਾਹਿਬ ਨੇ ਸਾਨੂੰ ਅਲੱਗਾ ਕੌਮ ਬਣਾਇਆ, ਕੌਮੀਅਤ ਦਿੱਤੀ ਹੈ, ਤੇ ਉਹਦੀ ਵਜ੍ਹਾ ਉਹਦੇ ਅਸੂਲ ਦਿੱਤੇ ਹੈ। ਪੰਜਵੇਂ ਪਾਤਸ਼ਾਹ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰੱਖ ਲਏ। ਚੌਥੀ ਪਾਤਸ਼ਾਹੀ ਨੇ ਸਰੋਵਰ ਬਣਾਤਾ ਜਿੱਥੇ ਸਾਰੇ ਇਸ਼ਨਾਨ ਕਰ ਸਕਦੇ ਹੈ। ਤੀਜੀ ਪਾਤਸ਼ਾਹੀ ਅਮਰਦਾਸ ਸਾਹਿਬ ਨੇ ਗੋਇੰਦਵਾਲ ਬਾਉਲੀ ਬਣਾਤੀ ਜਿੱਥੇ ਹਰੇਕ ਮਨੁੱਖ ਇਸ਼ਨਾਨ ਕਰ ਸਕਦਾ ਹੈ। ਸਾਰਿਆਂ ਨੂੰ ਇੱਕ ਕਰਕੇ ਰੱਖ ਦਿੱਤਾ। ਮਨੂ ਸਮ੍ਰਿਤੀ ਜਿਹੜੀ ਸੀਗੀ, ਉਹਦੇ ਖਿਲਾਫ ਇੱਕ ਬਗਾਵਤ ਕਰਤੀ।
ਗੁਰੂ ਨਾਨਕ ਸਾਹਿਬ ਨੂੰ ਜੇਲ੍ਹ ਦੇ ਵਿੱਚ ਲੈ ਗਏ। ਅੱਜ ਵੀ ਕਹਿੰਦੇ ਐ ਕਿ ਗੁਰੂ ਨਾਨਕ ਸਾਹਿਬ ਨੇ ਠੀਕ ਕੰਮ ਨਹੀਂ ਕੀਤਾ। ਕਿਉਂ ਨਹੀਂ ਠੀਕ ਕੀਤਾ? ਜੇ ਮਨੁੱਖ ਨੂੰ ਇੱਕ ਬਣਾਤਾ, ਬਰਾਬਰ ਬਣਾਤਾ, ਤੇ ਫਿਰ ਉਹਨਾਂ ਨੇ ਠੀਕ ਕੰਮ ਕਿਉਂ ਨਹੀਂ ਕੀਤਾ ਹੈਗਾ? ਸਾਰੇ ਗੁਰੂ ਸਾਹਿਬਾਨ ਨੇ ਆਪਣੀ ਸੇਵਾ ਕੀਤੀ ਹੈ, ਸਾਨੂੰ ਮਾਰਗ ਤੇ ਪਾਇਆ ਹੈ, ਪਰ ਅਸੀਂ ਉਸ ਮਾਰਗ ਦੇ ਉੱਤੇ ਚੱਲਦੇ ਨਹੀਂ ਹੈ। ਇਹ ਤਾਂ ਸਾਰੀ ਸਾਡੇ ਪੈਰਾਂ ਥੱਲੇ ਹੋਵੇ ਹਕੂਮਤ, ਜੇ ਆਪਾਂ ਨੂੰ ਪਤਾ ਲੱਗ ਜੇ ਕਿ ਪੰਥ ਨੂੰ ਵੋਟ ਪਾਉਣੀ ਹੈ, ਪੰਥ ਦੀ ਵਜ਼ਾਰਤ ਹੋਣੀ ਹੈ, ਆਪਾਂ ਨੇ ਖਾਲਿਸਤਾਨ ਤੇ ਆਜ਼ਾਦੀ ਲੈਣੀ ਹੈ। ਜਿੰਨਾ ਚਿਰ ਆਜ਼ਾਦ ਨਹੀਂ ਹੁੰਦੇ, ਸਾਡੀ ਤਕਦੀਰ ਸਾਡੇ ਹੱਥ ਦੇ ਵਿੱਚ ਨਹੀਂ ਹੁੰਦੀ, ਫਿਰ ਇਹੋ ਜਿਹੇ ਧੱਕੇ ਅਸੀਂ ਖਾਈ ਰਵਾਂਗੇ। ਸੋ ਮੈਂ ਆਸ ਕਰਦਾ ਕਿ ਤੁਹਾਡੇ ਦਰਸ਼ਨ ਕੀਤੇ ਆ, ਬਹੁਤ ਅਫਸੋਸ ਹੈ ਕਿ ਇੱਥੇ ਬੰਦ ਟੁੱਟੇ ਹੈ, ਪਾਣੀ ਉਛਲਿਆ ਹੈ, ਪਾਣੀ ਜ਼ਿਆਦਾ ਖੋਲਤਾ ਪਿੱਛੋਂ, ਅਫਗਾਨਿਸਤਾਨ ਦੇ ਗੇਟ ਖੋਲਤੇ। ਦੱਸੋ, ਦੋ ਡੈਮ ਜਿਹੜੇ ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਇੰਡੀਆ ਨੇ ਬਣਾਏ ਹੈ, ਉਹਨਾਂ ਦੇ ਵੀ ਗੇਟ ਖੋਲਤੇ। ਲਹਿੰਦੇ ਵੱਲ ਦਾ ਪੰਜਾਬ ਵੀ ਡੋਬਤਾ, ਸਾਰਾ ਪਾਣੀ ਉਧਰ ਗਿਆ। ਸੋ ਆਪਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਕਦੀਰ ਅਸੀਂ ਆਪਣੇ ਹੱਥ ਦੇ ਵਿੱਚ ਰੱਖਣੀ ਹੈ ਕਿ ਬਗਾਨੀ ਕੌਮ ਦੇ ਹੱਥ ਦੇ ਵਿੱਚ ਦੇਣੀ ਹੈ। ਤੁਸੀਂ ਦੱਸੋ, ਜਦ ਦੀ ਕੌਮ ਬਣੀ ਹੈ, ਗੁਰੂ ਨਾਨਕ ਸਾਹਿਬ ਨੂੰ ਮੋਗਲਾਂ ਨੇ ਜੇਲ੍ਹ ਦੇ ਵਿੱਚ ਦਿੱਤਾ, ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਤਾ ਮੋਗਲ ਨੇ। ਮੋਗਲਾਂ ਦੇ ਖਿਲਾਫ ਸਿੱਖ ਖੜੇ ਹੋ ਕੇ ਲੜੇ ਹੈ। ਅੰਗਰੇਜ਼ਾਂ ਦੇ ਅਧੀਨ ਸਿੱਖਾਂ ਨੇ ਬਗਾਵਤ ਕੀਤੀ ਹੈ। ਕਿਉਂ ਕਰਕੇ ਸਿੱਖਾਂ ਨੇ ਕਦੇ ਵੀ ਦਿੱਲੀ ਦੀ ਹਕੂਮਤ ਨਹੀਂ ਮੰਨੀ ਹੈ। ਹੁਣ ਪਤਾ ਨਹੀਂ ਕੀ ਹੈ, ਹਿੰਦੂਤਵਾ ਦੇ ਥੱਲੇ ਲੱਗੇ ਬੈਠੇ ਹੈ। ਦੱਸੋ ਕੀ ਗੁਣ ਹੈ ਉਹਦੇ ਚ? ਹਨੂਮਾਨ ਦਾ ਮੁਲਕ ਹੈ, ਬਾਂਦਰਾਂ ਦਾ ਰਾਜ ਹੈ। ਬਾਂਦਰ ਨੂੰ ਅੱਗ ਬੁਝਾਉਣੀ ਤਾਂ ਨਹੀਂ ਆਉਂਦੀ, ਲਾਉਣੀ ਤਾਂ ਆਉਂਦੀ ਹੈ।
ਫਿਰ ਕਿਉਂ ਨਹੀਂ ਤਗੜੇ ਹੋ ਕੇ ਆਪਾਂ ਅਮਨ ਪਸੰਦ ਤਰੀਕੇ ਦੇ ਨਾਲ ਖੜ੍ਹ ਕੇ ਹੋ ਕੇ ਇਹਨਾਂ ਦਾ ਮੁਕਾਬਲਾ ਕਰੀਏ? ਸੋ ਮੈਨੂੰ ਬੜਾ ਅਫਸੋਸ ਹੈ ਜੀ, ਇਹ ਜਿਹੜਾ ਕੁਝ ਮੈਂ ਬੋਲ ਰਿਹਾ ਇੰਟਰਨੈਸ਼ਨਲ ਪੱਧਰ ਤੇ ਜਾਊਗਾ, ਹੁਣ ਲੋਕਾਂ ਨੂੰ ਪਤਾ ਲੱਗੂ ਕਿਵੇਂ ਸਾਨੂੰ ਡੋਬਿਆ। ਸੋ ਮੈਂ ਆਸ ਕਰਦਾ ਇਹ ਸਾਰਾ ਕੰਮ ਠੀਕ ਹੋਊਗਾ। ਆਸ ਕਰਦਾ ਹੋਇਆ, ਤੁਹਾਡਾ ਬਹੁਤ ਰਿਣੀ ਹੁੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਆਜ਼ਾਦੀ ਮਿਲੀ ਹੈ, ਉਹ ਸਿੱਖ ਨੂੰ ਨਹੀਂ ਮਿਲੀ। ਜਿਹੜਾ ਸਿੱਖ ਪਾਕਿਸਤਾਨ 'ਚ ਰਹਿ ਗਿਆ, ਉਹ ਮੁਸਲਮਾਨ ਦੇ ਅਧੀਨ ਹੈ। ਜਿਹੜਾ ਇੱਧਰ ਇੰਡੀਆ 'ਚ ਆ ਗਿਆ, ਉਹ ਹਿੰਦੂ ਦੇ ਅਧੀਨ ਹੈ। ਫਿਰ ਜਦੋਂ ਆਪਣੀ ਕੌਮੀਅਤ ਦੀ ਸਰਕਾਰ ਹੀ ਨਾ ਕਿਤੇ ਹੋਵੇ, ਫਿਰ ਉਹ ਸਾਡੇ ਬਾਰੇ ਸੋਚ ਨਹੀਂ ਸਕਦੀ ਹੈ। ਜਿਹੜੀਆਂ ਡੈਮਾਂ ਬਣਾਈਆਂ ਭਾਖੜੇ ਦੇ ਉੱਤੇ, ਫਿਰ ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਚਨਾਬ ਦੇ ਉੱਤੇ, ਇਹ ਸਾਰੇ ਦਰਿਆ Punjab ਦੇ ਹੈ ਤੇ ਜਿਹੜੇ ਹੈਡਵਰਕ ਹੈ ਇਹਨਾਂ ਦੇ, ਉਹਨਾਂ ਦਾ ਕੰਟਰੋਲ ਦਿੱਲੀ ਦੇ ਹੱਥ ਦੇ ਵਿੱਚ ਹੈ। ਸਾਡੇ Punjab ਦੇ ਕੋਲੇ ਕੋਈ ਉਹਦਾ ਕੰਟਰੋਲ ਨਹੀਂ ਹੈ। ਜਿਹੜੀ ਸੈਂਟਰ ਹਿੰਦੂਤਵਾ ਦੀ ਸਰਕਾਰ ਹੈ, ਉਹਦੇ ਕੋਲੇ ਸਾਰੇ ਵਿਗਿਆਨਿਕ ਮਸ਼ੀਨਰੀ ਹੈ ਕਿ ਕਦੋਂ ਮੀਂਹ ਪਊਗਾ, ਕਿੰਨਾ ਮੀਂਹ ਪਊਗਾ, ਚੋਟੀਆਂ ਤੋਂ ਬਰਫ਼ ਕਿੰਨੀ ਢਲੂਗੀ, ਕਿੰਨਾ ਪਾਣੀ ਥੱਲੇ ਸਰੋਵਰਾਂ ਚ ਆਊਗਾ। ਜੇ ਸੈਂਟਰ ਦੇ ਕੋਲੇ ਸਾਰੇ ਵਿਗਿਆਨਿਕ ਢਾਂਚੇ ਹੈਗੇ ਐ ਇਹ ਬਾਰਿਸ਼ ਦੇ, ਫਿਰ ਉਹਨਾਂ ਨੇ ਇੰਨਾ ਪਾਣੀ ਇਹਨਾਂ ਸਰੋਵਰਾਂ ਦੇ ਵਿੱਚ ਕਿਉਂ ਜਮ੍ਹਾਂ ਹੋਣ ਦਿੱਤਾ, ਜਦੋਂ ਸਾਰਾ ਕੁਝ ਇਹਨਾਂ ਨੂੰ ਪਤਾ ਹੈ? ਹੁਣ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ ਕਿ ਹੁਣ ਬਰਸਾਤ ਦਾ ਮੌਸਮ ਖਤਮ ਹੋ ਗਿਆ। ਜੇ ਇਹਨਾਂ ਨੂੰ ਪਤਾ ਹੈ ਕਿ ਬਰਸਾਤ ਖਤਮ ਹੋ ਗਈ ਹੈ, ਫਿਰ ਮਸ਼ੀਨਰੀ ਦੇ ਰਾਹੀਂ ਇਹਨਾਂ ਨੂੰ ਪਤਾ ਨਹੀਂ ਹੈ ਕਿ ਬਾਰਿਸ਼ ਕਿੰਨੀ ਪਊਗੀ? ਸਾਰਾ ਪਤਾ ਹੈ।
ਇਹਨਾਂ ਨੇ ਇੱਕ ਵਾਰੀ ਫੇਰ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਸਰੋਵਰ ਪਾਣੀ ਦੇ ਨਾਲ ਭਰ ਰਹੇ ਸੀਗੇ, ਜੇ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਥੋੜਾ ਥੋੜਾ ਪਾਣੀ ਛੱਡਦੇ ਜਾਂਦੇ ਤਾਂ ਇੰਨਾ ਪਾਣੀ ਸਰੋਵਰਾਂ ਦੇ ਵਿੱਚ ਇਕੱਠਾ ਨਹੀਂ ਸੀ ਹੋਣਾ। ਬਿਲਕੁਲ ਸਰੋਵਰਾਂ ਦੇ ਸਿਰ ਤੱਕ ਪਾਣੀ ਇਹਨਾਂ ਨੇ ਭਰਤਾ। ਫਿਰ ਇਹ ਕਹਿੰਦੇ ਐ ਕਿ ਸਰੋਵਰਾਂ ਦੀ ਕੰਧ ਟੁੱਟ ਜੂਗੀ ਤੇ ਸਰੋਵਰਾਂ ਦਾ ਪਾਣੀ ਸਾਰਾ ਆ ਜਾਊਗਾ। ਹੁਣ ਤੁਹਾਨੂੰ ਤੁਹਾਨੂੰ ਦੱਸਾਂ ਕਿ ਇੱਕ ਤਾਂ ਸਾਡੇ ਸਿੱਖਾਂ ਦੇ ਉੱਤੇ ਵਿਪਤਾ ਹੈਗੀ ਹੈ, ਪੰਜਾਬੀਆਂ ਤੇ, ਐਟਮ ਬੰਬ ਦੀ, ਜਿਹੜਾ ਇੰਡੀਆ ਦੇ ਕੋਲੇ ਹੈਗਾ। ਦੂਜਾ ਬੰਬ ਹੈ ਪਾਣੀ ਦਾ, ਇਸ ਨੂੰ ਕਹਿੰਦੇ ਆ ਹਾਈਡਰੋਲੋਜੀਕਲ ਵਾਰ। ਇਹ ਐਟਮ ਬੰਬ ਦੇ ਬਰਾਬਰ ਦਾ ਹਥਿਆਰ ਅੱਜ ਹਿੰਦੂ ਬਹੁ ਗਿਣਤੀ ਦੇ ਹੱਥ ਦੇ ਵਿੱਚ ਹੈ। ਜੇ ਇਹ ਸਾਰੇ ਡੈਮਾਂ ਦੇ ਗੇਟ ਖੋਲ ਦਿੰਦੇ ਐ, ਇਹ ਸਾਰਾ ਪੰਜਾਬ ਚੜ੍ਹਦਾ ਤੇ ਲਹਿੰਦਾ ਇਹ ਸਾਰਾ ਡੁੱਬ ਜਾਊਗਾ। ਇਹਨਾਂ ਦੀਆਂ ਚਲਾਕੀਆਂ ਦਾ ਮੈਨੂੰ ਪਤਾ ਹੈ, ਪੜ੍ਹੇ ਲਿਖੇ ਐ, ਖੋਜ ਕਰਦੇ ਐ। ਜਦੋਂ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਨੇ ਕਬਜ਼ਾ ਕਰ ਲਿਆ ਸੀਗਾ, ਇਹ ਇੰਡੀਆ ਦੀ ਹਕੂਮਤ ਨੇ ਜਿਹੜੇ ਦੋ ਦਰਿਆ ਅਫਗਾਨਿਸਤਾਨ ਦੇ ਵਿੱਚੋਂ ਆਉਂਦੇ ਐ, ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਆਉਂਦੇ ਐ, ਇੱਕ ਦੇ ਉੱਤੇ ਸਾਲਮਾ ਡੈਮ ਬਣਾਈ ਹੈ, ਦੂਜਾ ਸ਼ਾਹਤੂਤ ਜੈ ਡੈਮ ਬਣਾਈ ਹੈ। ਹੁਣ ਕਿੰਨੀਆਂ ਡੈਮ ਹੈ? ਭਾਖੜਾ, ਬਿਆਸ, ਰਾਵੀ, ਚਨਾਬ, ਸਾਲਮਾ ਡੈਮ, ਸ਼ਹਿਤੂਤ ਡੈਮ। ਸਾਨੂੰ ਕਿਸੇ ਵੇਲੇ ਵੀ ਇਹ ਪਾਣੀ ਦੇ ਨਾਲ ਡੁਬੋ ਸਕਦੇ ਆ। ਜੇ ਐਟਮ ਬੰਬ ਨਾਲ ਨਾ ਅਸੀਂ ਮਰੇ ਤੇ ਪਾਣੀ ਦੇ ਨਾਲ ਸਾਡੀ ਤਬਾਹੀ ਫੇਰ ਦੂਗੀ। ਇਹਦਾ ਤੁਸੀਂ ਦੇਖ ਹੀ ਲਿਆ ਕੀ ਇਹਦਾ ਹੋਇਆ, ਨੁਕਸਾਨ ਹੋਇਆ। ਅਸੀਂ ਬਾਬਾ ਜੀ ਨਾਲ ਵੀ ਗੱਲ ਕਰਾਂਗੇ, ਬਾਬਾ ਜੀ ਨੂੰ ਕਹਾਂਗੇ ਕਿ ਇਹ ਜਿਹੜੇ ਬੰਦ ਤੁਸੀਂ ਲਾਏ ਐ ਤੇ ਸਾਰੇ ਔਖੇ ਹੋਏ ਹੋਏ ਐ, ਇਹ ਪਾਣੀ ਦੀ ਰਫ਼ਤਾਰ ਤੁਸੀਂ ਸਿੱਧੀ ਜਿਵੇਂ ਜਿਵੇਂ ਚੱਲਦੀ ਹੈ ਉਸ ਤਰ੍ਹਾਂ ਇਸ ਨੂੰ ਚੱਲਣ ਦਿਓ।
ਸੋ ਜਿਹਨੂੰ ਸੁਰਤ ਨਾ ਹੋਵੇ ਉਹਨੂੰ ਰੱਬ ਉਹਨੂੰ ਰਾਹ ਨਹੀਂ ਲੱਭਦਾ ਹੁੰਦਾ। ਹੁਣ ਤੁਸੀਂ ਮੈਨੂੰ ਦੱਸੋ ਕਿ ਗੁਰੂ ਨਾਨਕ ਸਾਹਿਬ ਨੇ ਮਨੂ ਸਮ੍ਰਿਤੀ ਹਿੰਦੂਆਂ ਦੇ ਗ੍ਰੰਥ ਦੇ ਖਿਲਾਫ ਬਗਾਵਤ ਕਰਤੀ, ਝਾੜੂ ਬੋਕਰਾਂ ਸਿੱਟਤੀਆਂ। ਦਸਾਂ ਗੁਰੂਆਂ ਨੇ ਸਾਨੂੰ ਹਥਿਆਰ ਫੜਾਤੇ, ਤੋਪਾਂ ਬੰਦੂਕਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਫੇਰ ਤੁਸੀਂ ਫੇਰ ਝਾੜੂ ਨੂੰ ਵੋਟਾਂ ਪਾਤੀਆਂ। ਹੁਣ ਆਪਾਂ ਪਿੱਟੀ ਚੱਲੀਏ ਫਲਾਣੇ ਨੂੰ ਫਲਾਣੇ ਨੂੰ, ਪਰ ਆਹ ਤਾਂ ਦੱਸੋ ਨਾ ਮੈਨੂੰ ਆਪਣੀ ਦਲੀਲ ਕਿ ਝਾੜੂ ਨੂੰ ਵੋਟਾਂ ਕਾਹਦੇ ਲਈ ਪਾਤੀਆਂ। ਇਹਨਾਂ ਦਾ ਨਾ ਤੁਸੀਂ ਪਿਛੋਕੜ ਦੇਖਿਆ ਹੈ, ਨਾ ਅਗਾਂਹ ਦੇਖੀ ਹੈ, ਫੜ ਕੇ ਝਾੜੂ ਨੂੰ ਗੱਦੀ ਦੇ ਉੱਤੇ ਬਿਠਾਤਾ। ਮਹਾਰਾਜ ਨੇ ਤਾਂ ਝਾੜੂ ਖਤਮ ਕਰਤੇ, ਆਪਾਂ ਬੇਸ਼ਰਮ ਲੋਕਾਂ ਨੇ ਝਾੜੂ ਫੇਰ ਫੜ ਲਿਆ। ਤੁਹਾਨੂੰ ਕਈ ਵਾਰੀ ਕਹਿੰਦੇ ਐ ਕਿ ਤੁਸੀਂ ਸਿੱਖ ਮਜ਼ਹਬ ਦੇ ਵਿੱਚ ਆਓ, ਸ਼ਸਤਰ ਰੱਖੋ, ਸਾਰਾ ਕੁਝ ਕਰੋ ਤੇ ਸਰਕਾਰ ਇਹੋ ਜਿਹੀ ਲਿਆਓ ਜਿਹੜੀ ਤੁਹਾਡੇ ਦਿਲ ਦੀ ਹੋਵੇ, ਜਿਹੜਾ ਤੁਹਾਡੇ ਦਿਲ ਪਛਾਣੇ ਉਹਦੇ ਮੁਤਾਬਕ ਉਹ ਕੰਮ ਕਰੇ। ਹੁਣ ਤਾਂ ਇਹ ਅਸੀਂ ਆਪ ਭਾਖੜਾ, ਬਿਆਸ, ਰਣਜੀਤ ਸਾਗਰ ਡੈਮ, ਚਨਾਬ, ਇਹ ਤਾਂ ਸਾਡਾ ਕਸੂਰ ਹੈ ਕਿ ਅਸੀਂ ਇੱਥੋਂ ਦਾ ਪ੍ਰਬੰਧ ਇਹੋ ਜਿਹਾ ਕੀਤਾ ਕਿ punjab ਦਾ ਹੱਥ ਉਹਦੇ ਵਿੱਚ ਹੈ ਹੀ ਨਹੀਂ, ਸਾਰੇ ਸੈਂਟਰ ਦੇ ਬਾਬੂ ਵਾੜ ਤੇ। ਫਿਰ ਹੋਣਾ ਤਾਂ ਇਹੀ ਸੀਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਆਪਾਂ ਨੇ ਹਨੂਮਾਨ ਦੇ ਦੇਸ਼ ਦੇ ਵਿੱਚ ਰਹਿਣਾ ਹੈ, ਫਿਰ ਬਾਂਦਰਾਂ ਨੂੰ ਅੱਗੇ ਨਹੀਂ ਲਾਈਦਾ।